ਸਤਿ ਸ਼੍ਰੀ ਅਕਾਲ ਵੀਰੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਹੋਣਗੇ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ। ਤਾਂ ਵੀਰੋ, ਅੱਜ ਦਾ ਨਵਾਂ ਵਲੌਗ ਆਪਾਂ ਕਰਦੇ ਹਾਂ ਸਟਾਰਟ। ਤੇ ਆਜੋ, ਹਰ ਰੋਜ਼ ਦੀ ਤਰ੍ਹਾਂ ਆਪਾਂ ਆ ਗਏ ਖੇਤ। ਤੇ ਖੇਤ ਅੱਜ ਆਪਾਂ ਬੀਜਣੇ ਆ ਪੱਠੇ, ਕਿਉਂਕਿ ਪਹਿਲਾਂ ਤਾਂ ਆਪਣਾ ਪਲਾਨ ਸੀਗਾ ਕਿ ਜੋ ਜ਼ਮੀਨ ਵੱਤਰ ਕਰ ਰਹੀ ਸੀ, ਤਾਂ ਉਹ ਵੱਤਰ ਖੁਸ਼ਕ ਹੋਣ ਕਰਕੇ ਆਪਾਂ ਸੋਚਿਆ ਦੁਬਾਰਾ ਵੱਤਰ ਕਰਾਂਗੇ, ਪਰ ਰੱਬ ਨੇ ਬਹੁਤ ਸੋਹਣਾ ਕੀਤਾ ਕਿ ਪਰਸੋਂ ਚੌਥ ਰਾਤ ਮੀਂਹ ਪਾਤਾ, ਜਿਹਦੇ ਕਰਕੇ ਆਪਣੀ ਜ਼ਮੀਨ ਨੂੰ ਜੋ ਪਾਣੀ ਚਾਹੀਦਾ ਸੀ ਕਿ ਵੱਤਰ ਫਿਰ ਤੋਂ ਹੋ ਜੇ ਸਹੀ ਤਰੀਕੇ ਨਾਲ, ਕਿ ਪੱਠੇ ਬੀਜਣ ਯੋਗ ਜ਼ਮੀਨ ਹੋ ਜੇ, ਤਾਂ ਉਹ ਮੀਂਹ ਨਾਲ ਹੋ ਗਿਆ ਸੀ, ਬਹੁਤ ਸੋਹਣਾ ਹੋ ਗਿਆ ਆਪਣੇ ਲਈ। ਤੇ ਹੁਣ ਆਪਾਂ ਪੱਠੇ ਉਸ ਜ਼ਮੀਨ ਦੇ ਵਿੱਚ ਬੀਜ ਸਕਦੇ ਹਾਂ, ਕਿਉਂਕਿ ਕਈ ਵਾਰ ਤੁਹਾਨੂੰ ਆਪਾਂ ਦਿਖਾਈ ਆ, ਇਹ ਜ਼ਮੀਨ ਆ, ਇਹਦੇ ਵਿੱਚ ਆਪਾਂ ਪਾਣੀ ਲਾਇਆ ਸੀ। ਤਾਂ ਪਾਣੀ ਲੱਗਣ ਤੋਂ ਬਾਅਦ ਆਪਾਂ ਹੋ ਗਏ ਸੀ ਲੇਟ, ਜੋ ਕਿ ਆਪਾਂ ਪੱਠੇ ਬੀਜ ਨਹੀਂ ਪਾਏ। ਤਾਂ ਤੁਹਾਨੂੰ ਨਜ਼ਰ ਆਉਂਦੇ ਹੋਣੇ ਆ, ਕਿਤੇ ਕਿਤੇ ਪੱਠੇ ਦੁਬਾਰਾ ਤੋਂ ਫੋਟ ਕਰ ਗਏ ਆ। ਤੇ ਪੱਠੇ ਨਾ ਬੀਜ ਪਾਏ ਆਪਾਂ ਤੇ ਵੱਤਰ ਹੋ ਗਿਆ ਸੀ ਖੁਸ਼ਕ। ਤਾਂ ਖੁਸ਼ਕ ਵੱਤਰ ਚੋਂ ਆਪਾਂ ਸੋਚਿਆ ਕਿ ਦੁਬਾਰਾ ਹੁਣ ਵੱਤਰ ਕਰਨਾ ਪਏਗਾ। ਤੇ ਉਹਦੇ ਲਈ ਫਿਰ ਆਪਣੀ ਜੋ ਤਾਰ ਚੋਰੀ ਹੋ ਗਈ ਸੀ, ਤੇ ਤਾਰ ਨਵੀਂ ਲੈ ਕੇ ਆਏ। ਤਾਂ ਜਿਸ ਦਿਨ ਤਾਰ ਨਵੀਂ ਲੈ ਕੇ ਆਏ, ਉਸੇ ਰਾਤ ਹੀ ਮੀਂਹ ਪੈ ਗਿਆ। ਤਾਂ ਮੀਂਹ ਦੇ ਨਾਲ ਜ਼ਮੀਨ ਆਪਣੀ ਹੋ ਗਈ ਵੱਤਰ, ਪੱਠੇ ਬੀਜਣ ਯੋਗ ਹੋ ਗਈ। ਤੇ ਟਰੈਕਟਰ ਵਾਲੇ ਨੂੰ ਕਿਹਾ ਸੀ, ਉਹਨੇ ਟਾਈਮ ਦਿੱਤਾ ਆ ਕਿ ਅੱਜ ਆਪਾਂ ਬੀਜ ਦਿਆਂਗੇ, ਤਾਂ ਥੋੜ੍ਹੇ ਕੁ ਟਾਈਮ ਤੱਕ ਆਪਣੇ ਕੋਲੋਂ ਆ ਜਾਏਗਾ। ਤੇ ਆਪਾਂ ਲੈ ਕੇ ਆਏ ਆ ਜੋ ਬੀ, ਇਹ ਬੀ ਆ ਜੋ ਬਹੁਤ ਹੀ ਵਧੀਆ ਕੁਆਲਿਟੀ ਦਾ ਬੀ ਹੈਗਾ ਆ, S1 ਸਰਗਮ ਤੇ ਇੱਦਾਂ ਦਾ ਕੁਝ ਨਾਮ ਤੇ ਬੀ ਆ, ਕਾਫੀ ਕੁਝ ਲਿਖਿਆ। 5 ਕਿਲੋ ਦੀ ਪੈਕਿੰਗ ਇਹ ਆ। ਨਾਲ ਇੱਕ ਆਪਾਂ ਲੈ ਕੇ ਆਏ ਆ, ਇਹ ਉੱਤਮ ਹਾਈਬ੍ਰਿਡ ਬੀ ਆ, ਐਵਰਗਰੀਨ ਦਾ 1006। ਤੇ ਲਗਭਗ ਲਗਭਗ 10-11 ਕਿਲੋ ਬੀ ਆ। ਤੇ ਨਾਲ ਆਪਾਂ ਥੋੜ੍ਹੇ ਜਿਹੇ ਲੈ ਕੇ ਆਏ ਆ DAP ਖਾਦ, 5 ਕਿਲੋ ਤੇ ਕਿਲੋ ਕੋਈ ਸ਼ਾਇਦ 6 ਕਿਲੋ DAP ਖਾਦ, ਕਿਉਂਕਿ ਹੁਣ ਤਾਂ DAP ਖਾਦ ਦੇ ਵਿੱਚ ਕਾਫੀ ਮਿਲਾਵਟ ਆਉਣ ਲੱਗ ਗਈ ਆ, ਬਟ ਆਪਾਂ ਨੂੰ ਅਜੇ ਤੱਕ ਤਾਂ ਥੋੜ੍ਹੀ ਵਧੀਆ ਮਿਲ ਰਹੀ ਆ। ਵੈਸੇ ਤਾਂ ਇਹਨੂੰ ਜਦੋਂ ਆਪਾਂ ਦੇਖਦੇ ਹਾਂ, ਹਾਂ ਬਈ ਪੂਰੀ ਪੱਕੀ ਆ, ਉੱਦਾਂ ਜਿਵੇਂ ਠੀਕ ਆ ਖਾਦ, ਚਲੋ ਜਿਵੇਂ ਵੀ ਆ, ਕਿਉਂਕਿ ਕੁਛ ਕੁ ਟਾਈਮ ਆਪਾਂ ਇਹਨਾਂ ਦਾ ਯੂਜ਼ ਜ਼ਮੀਨ ਦੇ ਵਿੱਚ ਕਰਾਂਗੇ। ਤਾਂ ਜੋ ਆਪਣਾ ਕੋਸ਼ਿਸ਼ ਚੱਲ ਰਹੀ ਆ ਕਿ ਇਹ ਖਾਦਾਂ ਖੂਦਾਂ ਸਭ ਆਪਾਂ ਜ਼ਮੀਨ ਦੇ ਵਿੱਚੋਂ ਦੂਰ ਕਰ ਦੇਣੀਆਂ ਆ। ਜਿਸ ਤਰ੍ਹਾਂ ਤੁਹਾਨੂੰ ਕਈ ਵਾਰ ਆਪਾਂ ਕਣਕ ਦਿਖਾਈ ਸੀ ਤੇ ਜੋ ਬਰਸੇਮ ਦੇ ਪੱਠੇ ਸੀ, ਉਹਦੇ ਵਿੱਚ ਵੀ ਆਪਾਂ ਔਰਗੈਨਿਕ ਦਵਾਈ ਦੇ ਜ਼ਿਆਦਾਤਰ ਯੂਜ਼ ਕਰਦੇ ਰਹੇ ਹਾਂ। ਤੇ ਹੁਣ ਪੱਠੇ ਬੀਜਣੇ ਆ ਤੇ ਉਹਦੇ ਕਰਕੇ ਥੋੜ੍ਹੀ ਬਹੁਤੀ ਖਾਦ ਜੋ ਆਪਾਂ DAP ਲੈ ਕੇ ਆਏ ਹਾਂ, ਇਹ ਆਪਾਂ ਜ਼ਮੀਨ ਦੇ ਵਿੱਚ ਪਾਵਾਂਗੇ, ਥੱਲੇ ਜੋ ਪੱਠੇ ਬੀਜਾਂਗੇ ਇਹਦੇ ਨਾਲ। ਤੇ ਇਹਦੇ ਨਾਲ ਕੀ ਆ ਕਿ ਪੱਠੇ ਸੋਹਣੇ ਹੋ ਜਾਣਗੇ। ਤੇ ਜਿਹੜਾ ਆਪਾਂ ਔਰਗੈਨਿਕ ਦਵਾਈ ਇਹਨਾਂ ਦੇ ਵਿੱਚ ਯੂਜ਼ ਕਰਦੇ ਹਾਂ, ਜਦੋਂ ਵਧੀਆ ਤਰੀਕੇ ਨਾਲ ਆਪਣੀ ਜ਼ਮੀਨ ਉਹਨਾਂ ਦਵਾਈਆਂ ਦੇ ਉੱਪਰ ਲੱਗ ਜੇਗੀ। ਜਿਸ ਤਰ੍ਹਾਂ ਹੁਣ ਗੱਲ ਕਰੀਏ ਤਾਂ ਹੁਣ ਇਹ ਜ਼ਮੀਨਾਂ ਆਪਣੀਆਂ ਲੱਗੀਆਂ ਆ DAP ਖਾਦ, ਯੂਰੀਆ ਖਾਦ ਤੇ ਲਿਕੁਇਡ, ਕਾਫੀ ਦਵਾਈਆਂ ਆ ਜਿਹੜੀਆਂ ਪੈਸਟੀਸਾਈਡ ਤੋਂ ਮਿਲਦੀਆਂ ਆ, ਜਿਨ੍ਹਾਂ ਦੇ ਵਿੱਚ ਕਾਫੀ ਮਾਤਰਾ ਵਿੱਚ ਜ਼ਹਿਰ ਵੀ ਹੁੰਦੀ ਆ। ਤੇ ਉਹ ਆਪਾਂ ਸਭ ਕੁਛ ਕਰ ਦੇਣਾ ਆ ਬੰਦ, ਤੇ ਬੰਦ ਕਰਾਂਗੇ ਹੌਲੇ ਹੌਲੇ। ਇੱਕਦਮ ਕਰਦੇ ਹਾਂ ਤੇ ਜ਼ਮੀਨ ਦੀ ਪੈਦਾਵਾਰ ਘਟਦੀ ਆ। ਤਾਂ ਉਸ ਕਰਕੇ ਔਰਗੈਨਿਕ ਦਵਾਈ ਆਪਾਂ ਯੂਜ਼ ਕਰਦੇ ਜਾਂਦੇ ਹਾਂ ਨਾਲ ਨਾਲ, ਤੇ ਇਹਦਾ ਆਪਾਂ ਬਾਈਕਾਟ ਕਰਦੇ ਜਾਂਦੇ ਹਾਂ, ਮਤਲਬ ਇਹਦੀ ਆਪਾਂ ਡੋਜ਼ ਘੱਟ ਕਰਦੇ ਜਾਂਦੇ ਹਾਂ। ਤੇ ਜਦੋਂ ਹੀ ਆਪਣੀ ਜ਼ਮੀਨ ਪੂਰੀ ਤਰ੍ਹਾਂ ਆਪਣੀ ਔਰਗੈਨਿਕ ਦਵਾਈ ਤੇ ਲੱਗ ਜੇਗੀ, ਤਾਂ ਫਿਰ ਆਪਾਂ ਔਰਗੈਨਿਕ ਦਵਾਈਆਂ ਨਾਲ ਖੇਤੀ ਕਰਾ ਕਰਾਂਗੇ। ਵੈਸੇ ਤਾਂ ਸਟਾਰਟਿੰਗ ਹੋ ਚੁੱਕੀ ਆ, ਪਰ ਫਿਰ ਇਕੱਲੀ ਔਰਗੈਨਿਕ ਨਾਲ ਹੀ ਹੋਇਆ ਕਰੇਗੀ। ਜਿਵੇਂ ਪਿੱਛੇ ਤੁਹਾਨੂੰ ਇਹ ਕਣਕ ਮੈਂ ਕਈ ਵਾਰ ਦਿਖਾਈ ਆ, ਇੱਥੇ ਆਪਾਂ ਜੋ ਕਣਕ ਬੀਜੀ ਸੀ, DAP ਖਾਦ ਨਹੀਂ ਪਾਈ, ਯੂਰੀਆ ਖਾਦ ਨਹੀਂ ਪਾਈ, ਔਰਗੈਨਿਕ ਦਵਾਈ ਦਾ ਯੂਜ਼ ਵੱਧ ਤੋਂ ਵੱਧ ਕੀਤਾ ਸੀ। ਕਣਕ ਇੱਥੇ ਬਹੁਤ ਹੀ ਵਧੀਆ ਹੋਈ ਸੀ। ਇਸ ਤਰੀਕੇ ਨਾਲ ਹੀ ਪੂਰੀ ਜ਼ਮੀਨ ਜਿੰਨੀ ਵੀ ਆਪਣੇ ਕੋਲ ਹੈਗੀ ਆ, ਉਹ ਆਪਾਂ ਔਰਗੈਨਿਕ ਦਵਾਈ ਤੇ ਲਾ ਕੇ ਤੇ ਖੇਤੀ ਕਰਿਆ ਕਰਾਂਗੇ ਉਹਦੇ ਨਾਲ, ਤਾਂ ਜੋ ਆਪਣੀ ਆਉਣ ਵਾਲੀ ਨਸਲ ਆ, ਕਿਉਂਕਿ ਫਸਲ ਆਪਾਂ ਬਚਾ ਲਾਂਗੇ ਤਾਂ ਨਸਲ ਆਪਣੇ ਆਪ ਬਚ ਜਾਏਗੀ। ਤਾਂ ਮੇਰੀ ਕੋਸ਼ਿਸ਼ ਇਹ ਵੀ ਰਹਿੰਦੀ ਆ ਕਿ ਜੋ ਵੀ ਕਿਸਾਨ ਵੀਰ ਜਾਂ ਕੋਈ ਬਿਨਾਂ ਖੇਤੀ ਤੋਂ ਵੀਰ ਆਪਣੀਆਂ ਵੀਡੀਓ ਦੇਖਦੇ ਆ, ਤਾਂ ਉਹ ਆਪਣੀਆਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ, ਤਾਂ ਜੋ ਉਹਨਾਂ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੋ ਅੱਜ ਵੀ DAP ਖਾਦਾਂ, ਯੂਰੀਆ ਖਾਦਾਂ, ਕੈਮੀਕਲ ਵਾਲੀ ਦਵਾਈਆਂ ਤੇ ਆਪਣੀ ਜ਼ਮੀਨ ਦੇ ਵਿੱਚ ਖੇਤੀ ਕਰਦੇ ਆ। ਉਹਨਾਂ ਤੋਂ ਪਿੱਛੇ ਹਟ ਕੇ ਤੇ ਔਰਗੈਨਿਕ ਖੇਤੀ ਵੱਲ ਆਉਣ, ਔਰਗੈਨਿਕ ਦਵਾਈਆਂ ਦਾ ਯੂਜ਼ ਕਰਨ ਆਪਣੀਆਂ ਫਸਲਾਂ ਦੇ ਵਿੱਚ, ਤਾਂ ਜੋ ਉਹ ਵੀ ਆਪਣੀ ਆਉਣ ਵਾਲੀ ਨਸਲ ਬਚਾ ਸਕਣ, ਕਿਉਂਕਿ ਜੇ ਫਸਲ ਬਚੇਗੀ ਤਾਂ ਨਸਲ ਆਪਣੇ ਆਪ ਬਚ ਜੇਗੀ। ਤੇ ਫਸਲ ਬਚਾਉਣ ਲਈ ਪਹਿਲ ਕਦਮੀ ਆਪਾਂ ਨੂੰ ਖੁਦ ਤੋਂ ਕਰਨੀ ਪਏਗੀ।
ਜੋ ਕੋਈ ਵੀ ਵੀਰ ਭਰਾ ਭੈਣ ਵੀਡੀਓ ਦੇਖਦੇ ਆ, ਇੰਨੀ ਕੁ ਕੋਸ਼ਿਸ਼ ਕਰਿਆ ਕਰਨ ਕਿ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰਨ। ਕਮੈਂਟ ਆਪਾਂ ਵੀਡੀਓ ਦੇ ਵਿੱਚ ਲਾਸਟ ਤੇ ਕਹਿੰਦੇ ਹੁੰਦੇ ਆ ਕਿ ਕਮੈਂਟ ਵੀ ਲਾਜ਼ਮੀ ਕਰਕੇ ਦੱਸਿਆ ਕਰੋ। ਤੇ ਚਲੋ, ਕਮੈਂਟ ਕਰਨਾ ਉਹ ਹਰੇਕ ਦੀ ਆਪਦੀ ਜੋ ਸੋਚ ਆ, ਆਪਦੀ ਮਰਜ਼ੀ ਆ, ਪਰ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਲਾਜ਼ਮੀ, ਤਾਂ ਜੋ ਆਪਣੇ ਪੰਜਾਬ ਦਾ ਭਲਾ ਹੋ ਸਕੇ, ਦੇਸ਼ ਦਾ ਭਲਾ ਹੋ ਸਕੇ ਖੇਤੀ ਪੱਖੋਂ। ਕਿਉਂਕਿ ਬਾਕੀ ਤਾਂ ਕਾਫੀ ਚੀਜ਼ਾਂ ਜੋ ਨਸ਼ਾ ਚੱਲ ਰਿਹਾ ਆ ਤੇ ਹੋਰ ਦੋ ਨੰਬਰ ਚੱਲ ਰਹੀਆਂ, ਪਰ ਇੱਕ ਖੇਤੀ ਇਹੋ ਜਿਹਾ ਧੰਦਾ ਆ ਕਿ ਜਿਹਦੇ ਕਰਕੇ ਕਈ ਲੋਕਾਂ ਦੀ ਜ਼ਿੰਦਗੀ ਸਵਰਗ ਬਣ ਸਕਦੀ ਹੈ। ਤੇ ਬੀਜਦੇ ਹਾਂ ਆਪਾਂ ਪੱਠੇ, ਕਿਉਂਕਿ ਟਰੈਕਟਰ ਆਏਗਾ ਉਸ ਤੋਂ ਪਹਿਲਾਂ। ਇਹ ਥੋੜ੍ਹੇ ਪੱਠੇ ਖੜ੍ਹੇ ਆ, ਜਿਹੜੇ ਪਹਿਲਾਂ ਬਿਨਾਂ ਪਾਣੀ ਤੋਂ ਬਹੁਤ ਜ਼ਿਆਦਾ ਸੁੱਕ ਗਏ ਸੀ। ਤੇ ਸੁੱਕਣ ਤੋਂ ਬਾਅਦ ਜਦੋਂ ਵੀ ਮੀਂਹ ਪਿਆ ਤਾਂ ਥੋੜ੍ਹਾ ਰੰਗ ਇਹਨਾਂ ਪੱਠਿਆਂ ਦਾ ਵੀ ਵਧੀਆ ਹੋ ਗਿਆ ਸੀ। ਤੇ ਟਰੈਕਟਰ ਆਉਂਦੇ ਤੱਕ ਆਪਾਂ ਇਹ ਪੱਠੇ ਵੱਢਦੇ ਹਾਂ। ਪੱਠੇ ਵੱਢ ਕੇ ਤੇ ਉਹ ਉਦੋਂ ਨੂੰ ਉਹ ਵੀ ਆ ਜਾਏਗਾ ਤੇ ਫਿਰ ਜਿਵੇਂ ਹੀ ਹੋਇਆ ਬੀਜਾਂਗੇ ਪੱਠੇ, ਤਾਂ ਜੋ ਪਸ਼ੂਆਂ ਦਾ ਭਲਾ ਹੋ ਸਕੇ, ਕਿਉਂਕਿ ਖਾਦਾਂ ਖੂਦਾਂ ਆਪਾਂ ਕਾਫੀ ਘੱਟ ਕਰ ਦਿੱਤੀਆਂ ਆ ਤੇ ਜੋ ਥੋੜ੍ਹੀਆਂ ਬਹੁਤੇ ਹੈਗੀਆਂ ਉਹ ਵੀ ਆਉਣ ਵਾਲੇ ਸਮਿਆਂ 'ਚ ਕਰ ਦਿਆਂਗੇ। ਤੇ ਵੱਢਦੇ ਆ ਪੱਠੇ, ਆ ਜਾਓ। ਲਓ ਜੀ, ਪੱਠੇ ਆਪਣੇ ਜੋ ਖੜ੍ਹੇ ਸੀ, ਜੋ ਆਪਾਂ ਜਗ੍ਹਾ ਖਾਲੀ ਕਰਨੀ ਸੀ, ਵੱਢੇ ਗਏ ਆ ਤੇ ਹੋ ਗਈ ਜ਼ਮੀਨ ਖਾਲੀ ਆਪਣੀ। ਮੈਨੂੰ ਤਾਂ ਸੀ ਟਰੈਕਟਰ ਆ ਜਾਏਗਾ, ਉਹਨੂੰ ਇੱਥੇ ਵੇਟ ਕਰਨੀ ਪਏਗੀ, ਪਰ ਪਿੱਛੇ ਉਹ ਕਿਸੇ ਹੋਰ ਦੀ ਜ਼ਮੀਨ ਵਾਹਣ ਲੱਗ ਗਿਆ ਸੀ ਤੇ ਜ਼ਮੀਨ ਵਾਹਣ ਦੇ ਕਰਕੇ ਆਪਾਂ ਇੱਧਰ ਆਪਣੀ ਜ਼ਮੀਨ ਖਾਲੀ ਕਰ ਲਈ ਤੇ ਹੁਣ ਪੱਠੇ ਸੌਖੇ ਬੀਜੇ ਜਾਣਗੇ। ਕਿਉਂਕਿ ਪੱਠਿਆਂ ਤੋਂ ਬਿਨਾਂ ਵੀ ਹਾਲ ਜਮਾਂ ਹੀ ਹੈ ਨਹੀਂ ਗਾ। ਜਦੋਂ ਖਤਮ ਹੋ ਜਾਂਦੇ ਨਾ ਪੱਠੇ, ਇਹਨਾਂ ਦਿਨਾਂ ਵਿੱਚ ਖਾਸ ਕਰਕੇ ਪੱਠੇ ਖਤਮ ਹੁੰਦੇ ਹੀ ਹੁੰਦੇ ਆ। ਤੇ ਜਦੋਂ ਪੱਠੇ ਹੋ ਜਾਂਦੇ ਖਤਮ, ਫਿਰ ਲੈਣੇ ਪੈਂਦੇ ਆ ਮੁੱਲ, ਤਾਂ ਮੁੱਲ ਪੱਠੇ ਮਹਿੰਗੇ ਮਿਲਦੇ ਆ।
تے اوہدے کارن ہی جدوں مل ملدے آ تاں بہت اوکھا ہو جاندا۔ اس کر کے زمین آپاں جیویں کیویں کر کے خالی کر لئی تے ہن پٹھے بیجاں گے، ਮਾਲਕ کرے اوہ پرماتما تے ودھیا ہو جائے۔ ایدھر تھوڑی بوٹی سیگی، آپاں چلو اوہ پٹ کے منے سٹ دئیے تے کیونکہ ایدھر وی کوشش کردے آں تینوں کہہ کے وی اک اک کلٹیویٹر ایدھر لا دے گا۔ اوہ پچھے نظر آؤندا ہونا ٹریکٹر۔ باقی جدوں آ جاندا کھیت کولے زمین دے وچ تاں دکھاؤندے آ فیر۔ لو جی، آ گیا ٹریکٹر اپنی زمین دے بالکل نزدیک۔ تے پٹھے بیجاں گے آپاں کلٹیویٹر واہ کے، تاں اتے سہاگا لاواں گے فیر۔ پہلاں کئی وار تاں آپاں پٹھے بیج دیندے سی روٹاویٹر نال، تے ہن بیلی نوں کہہ کے تے آپاں اوہ پچھے وی آ جیہڑا، اوتھے وی اک کلٹیویٹر لوا، ایتھوں ਲੈ کے آہ ساری واہنی اے۔ آہ لو۔ او، اک منٹ۔ ٹھیک اے۔ تے سہاگا پچھے کڈھ تا۔ ٹریکٹر زمین واہن لگ گیا آ تے ਜ਼ਮੀਨ نکلی آ ودھیا، کیوں پہلاں جو وتر خشک ہو گیا سی تے اودوں ہو گیا سی کم اوکھا۔ تے آپاں نوں سی وی دوبارہ بیجاں گے، او سوری، دوبارہ کراں گے وتر تے فیر پٹھے بیجاں گے۔ پر ایویں ہی سر گیا اپنا، کیونکہ بارش پے گئی تاں بارش نے بہت ہی ودھیا کم کرتا سی تے ودھیا نکلی آ زمین۔ ایدھر آپاں پانی لایا وی نہیں، فیر وی ودھیا نکلی آ۔ تے اوہ جدھر پانی لایا ہویا سی تے اتوں بارش پئی تے اوہ ہور وی گلی نکلی آ تھاں۔ پٹھیاں والا کم وی ہو جائے گا فتح، کیونکہ ایہہ کم وی بہت زیادہ ضروری آ۔ ٹریکٹر چلدا پیا، زمین وہندی پئی آ، پٹھے اپنے بیجے جاندے آ۔ آپاں نوں پے گیا گھرے کم، تاں آپاں چلدے آں گھر۔ پٹھے بیجے جان گے، کیوں فادر صاحب آئے ہوئے نیں۔
ਅਕਸਰ ਹੀ ਹੁੰਦਾ ਆ ਕਿ ਜਦੋਂ ਆਪਾਂ ਕੋਈ ਖੇਤ ਦਾ ਕੰਮ ਕਰਨਾ ਹੁੰਦਾ ਆ ਤੇ ਘਰੋਂ ਫੋਨ ਆ ਜਾਂਦਾ ਆ, ਤੇ ਉਹਦੇ ਕਰਕੇ ਆਪਾਂ ਨੂੰ ਫਿਰ ਇੱਥੋਂ ਦਾ ਕੰਮ ਛੱਡ ਕੇ ਤੇ ਜਾਣਾ ਪੈਂਦਾ ਆ। ਵੀਡੀਓ ਨੂੰ ਵੀ ਇੱਥੇ ਕਰਦੇ ਆ ਸਮਾਪਤ। ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਲਾਜ਼ਮੀ ਦੱਸਣਾ। ਆਪਣੇ ਚੈਨਲ ਨੂੰ ਕਰਨਾ ਸਬਸਕ੍ਰਾਈਬ, ਬੈਲ ਆਈਕਨ ਦੇ ਬਟਨ ਨੂੰ ਲਾਜ਼ਮੀ ਕਲਿੱਕ ਕਰਨਾ, ਤਾਂ ਜੋ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ। ਰੱਬ ਰਾਖਾ।